ਲਓ ਜੀ, ਇੱਧਰ ਜੱਗੇ ਵਾਲਾ ਛੱਡਤਾ ਝੋਟਾ।
ਇਹ ਕੰਮ ਦਾ ਪਾਉਂਦਾ ਭੰਗੜੇ ਹੁਣ।
ਭੰਗੜੇ ਪਾਉਂਦਾ ਅੰਕਲ?
ਪਾਉਂਦਾ ਭੰਗੜੇ ਕਿ ਨਹੀਂ?
ਪਾਉਂਦਾ ਭੰਗੜੇ ਬਾਈ, ਭੰਗੜੇ ਪਾਉਂਦਾ ਬਾਈ ਅੰਕਲ ਵਾਲਾ, ਦੇਖ ਲਓ।
ਰਵਾਲ ਵੀ ਦਿਖਾ ਦੇ, ਰਵਾਲ ਵੀ।
ਉਹ ਦੇਖੋ, ਕਰੋ ਚੈੱਕ। ਲੈ ਬਾਈ, ਹੋ ਗਏ ਉਧਰ ਦਰਸ਼ਨ। ਲਓ ਜੀ ਬਾਈ, ਬੰਦੇ ਪਹੁੰਚ ਗਏ। ਕਿੱਥੇ ਜਾਣਾ?
ਸਤਿ ਸ੍ਰੀ ਅਕਾਲ ਜੀ।
ਕਿੱਥੇ ਜਾਣਾ?
ਲੰਬੇ ਚਾਲੇ ਪਾਉਣੇ ਆ, ਕਹਿੰਦੇ ਰਸਤੇ 'ਚ ਦੱਸੂਗੇ।
ਹਾਂ ਬਾਈ,
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ?
ਕੋਈ ਨਹੀਂ, ਕੋਈ ਨਹੀਂ, ਮੈਂ ਹੁਣ ਦੁੱਧ ਪਾਉਣਾ ਮਾੜਾ ਜਿਹਾ।
ਦੁੱਧ ਪਾਉਣਾ ਅੰਕਲ?
ਹਾਂ,
ਅੰਕਲ ਕਿਆ ਹਾਲ ਹੈ?
ਬਸ ਠੀਕ ਹੈ ਜੀ।
ਅੰਕਲ, ਅੱਖਾਂ ਪਰ ਪੱਟੀ ਬੰਨ ਲੈ ਮੜੀ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਕਿਆ ਲਿਆਉਣਾ?
ਹਾਂਜੀ,
ਕਿਆ ਲਿਆਉਣਾ ਅੰਕਲ?
ਉਹ ਤੁਹਾਡੀ
ਟੈਂਕ ਲਿਆਉਣਾ ਜੀ।
ਟੈਂਕ ਲਿਆਉਣਾ?
ਹਾਂਜੀ
ਕਰਤਾ ਕੰਮ ਉਹੀ।
ਚਾ ਕੋਈ ਨਹੀਂ ਬਾਈ, ਟੈਂਕ ਲੈਣ ਚੱਲੇ ਅੰਕਲ ਦਾ ਟਰੈਕਟਰ।
ਹਾਂਜੀ
ਅੰਕਲ ਬਹੁਤ ਚਿਰ ਬਾਅਦ ਚੱਲਿਆ ਹੁਣ ਤਾਂ ਮੈਂ ਕਹਿੰਦਾ।
ਹਾਂਜੀ, ਮੈਂ ਤਾਂ ਤੁਸੀਂ ਛੱਡ ਕੇ ਆਏ ਤੇ ਉਸ ਤੋਂ ਪਹਿਲਾਂ ਤਾਂ ਗਿਆ ਮੈਂ ਸਾਡੇ ਹੱਥ
ਅਰਜਨ ਲੈ ਕੇ ਆਏ ਤੇ ਆਪਾਂ,
ਮੈਂ ਰੋਕ ਲਾ ਮਾੜਾ ਜਿਹਾ,
ਪਾਇਆ, ਬਸ ਕੁਛ ਨਹੀਂ, ਕੱਟੋ ਤੇ ਚਾਹੀਦੀ।
ਮੈਂ ਰੋਕ ਲਾ,
ਅਰਜਨ ਲੈ ਕੇ ਆਏ ਤੇ ਅੰਕਲ, ਅਰਜਨ ਤੇ ਵਰਮਾ ਬਾਈ ਹੁਣ ਚੱਲੇ ਆ।
ਲੋਕ
ਤੇ ਨਾਲ ਸਾਡਾ ਇੱਕ ਬੰਦਾ ਹੋਰ ਚੱਲਿਆ ਜੀ ਇੱਧਰ, ਸਰਬਜੀਤ।
ਸਤਿ ਸ਼੍ਰੀ ਅਕਾਲ।
ਅੰਕਲ ਪੰਜੇ ਜਾਣੇ ਕੋ ਹੋਰ ਵੀ ਆ ਜੀ ਆਪਾਂ?
ਬਸ ਬਸ।
ਬਾਈ ਪਹੁੰਚ ਗਿਆ ਬਾਈ, ਦੇਖ ਲਓ ਚੁੱਪਕੀ ਤੇ। ਕਿੰਨੇ ਵਜੇ ਤੁਰੇ ਤੇ ਜੀ?
ਮੈਂ ਤਾਂ 3:30 ਵਜੇ ਦਾ ਉੱਠਿਆ ਵਾਂ।
ਬੱਲੇ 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 ਬੱਲੇ।
3:30 ਵਜੇ ਉੱਠ ਕੇ ਮੈਂ ਕੰਮ ਨੂੰ ਵੇਟ ਦਾ
ਯਾਰ ਮੂਹਰੇ ਜਾ, ਉੱਥੇ ਲੱਗੀ ਜਾਂਦਾ, ਮੂਹਰੇ ਜਾ ਕੇ ਆਹੋ।
ਆਪਣਾ ਅੰਕਲ ਆਪਣਾ ਇੱਕ ਬੰਦਾ ਸੋਨਾਲੀਕਾ ਵਾਲਾ, ਮੈਂ ਫੋਨ ਆਇਆ ਤਾਂ ਮੈਨੂੰ, ਕਹਿੰਦਾ ਮੈਂ ਜਲੰਧਰ ਤੇ ਬਟਾਲੇ ਵਾਲੀ ਬੱਸ ਬੈਠਿਆ ਪਿਆ ਏ।
ਬਾਈ ਚੁੱਪ ਕੀਤੇ। ਹਾਂਜੀ ਹਾਂਜੀ, ਉਹ ਵੀ ਬੈਠ ਗਿਆ।
ਹਾਂ, ਉਹ ਤਾਂ ਕੱਦਾ ਬੈਠ ਗਿਆ, ਅੱਧਾ ਘੰਟਾ ਹੋ ਗਿਆ। ਮੈਂ ਕਹਿੰਦਾ ਉਹਨੇ ਆਪਾਂ ਹੀ
ਆਪਾਂ ਹੀ ਲੇਟ ਹੈ,
ਹੱਦ ਹੋ ਗਈ।
ਲੇਟ ਆ, ਉਹ ਹਿੰਮਤੀ ਬੰਦਾ।
ਆਪਾਂ ਹੀ ਲੇਟ।
ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਪਾ ਤੇ ਚੱਲੇ। ਅੰਕਲ ਜੀ ਦਰਸ਼ਨ ਹੋ ਗਏ?
ਸਤਿ ਸ੍ਰੀ ਅਕਾਲ ਜੀ। ਹਾਂ,
ਵਧੀਆ ਹੋਏ ਜਗ੍ਹਾ, ਵਧੀਆ ਹੋਏ।
ਮੈਂ ਠੀਕ ਆ, ਹੁਣ ਤੂੰ ਚੱਲੀ ਚੱਲ।
ਚੱਲੀ ਚਲੋ। ਅੰਕਲ ਟਰੈਕਟਰ ਆਪਣੇ ਪਹੁੰਚ ਕੇ ਦੁਕਾਨ ਮਾ?
ਇਹ ਕਰਾਂ ਮੈਨੂੰ ਨਹੀਂ ਜੀ ਟਰੈਕਟਰ ਬਾਰੇ ਪਤਾ, ਜੱਗੇ ਨੂੰ ਪਤਾ।
ਪਹੁੰਚ ਗਏ, ਪਹੁੰਚ ਗਏ।
ਹਾਂ
ਮੈਂ ਦੇਖੇ ਰਾਤ ਦੁਕਾਨ ਮੈਂ ਖੜਿਆ ਉਹ ਨਾ ਲਿਓ।
ਜਗ੍ਹਾ ਫੋਨ ਆ ਗਿਆ, ਤਸੱਲੀ ਕਰਾ ਕੇ ਦਿੱਤੇ ਆ ਨਾ?
ਉਹ ਤੈਂ ਲੇਟ ਕਰਾ ਤੇ ਟਰੈਕਟਰ 4 ਦਿਨ ਪਹਿਲਾਂ ਆ ਜਾਣਾ ਤੂੰ।
ਲੈ ਤਸੱਲੀ ਕਰਾ ਕੇ ਟਰੈਕਟਰ।
ਨਹੀਂ ਨਹੀਂ, ਇਹਨੇ ਕਾਤੇ?
ਹਾਂਜੀ,
ਇਹਨੇ ਇਹਨਾਂ ਨੂੰ ਚੜਾਈ ਆ ਗੱਬੇ ਨੂੰ।
ਅੱਛਾ ਅੱਛਾ, ਨਹੀਂ ਤੇ ਚੱਲ ਕੋਈ ਨਹੀਂ, ਉਹ ਵੀ
ਨਹੀਂ ਨਹੀਂ,
ਤੇ ਅੱਜ ਫਿਰ ਭੰਗੜਾ ਦੇਖੂਗਾ,
ਗੱਲ ਠੀਕ।
ਹਾਂ
ਦੇਖਣ ਨੂੰ ਮਿਲੂਗਾ ਅੱਜ ਭੰਗੜਾ
ਇੱਕ ਦੇਖ ਲਈ ਤੂੰ।
ਹਾਂ, ਜੇ ਅੰਕਲ ਦਾ ਟਰੈਕਟਰ 75 ਜਿੰਨਾ ਜ਼ੋਰ ਮਾਰ ਗਿਆ, ਫਿਰ ਭੰਗੜਾ ਦੇਖਣ ਨੂੰ ਮਿਲੂਗਾ ਬਾਈ ਤੁਹਾਨੂੰ।
ਮੈਦਾਨ ਵਿੱਚ।
ਲਓ ਜੀ ਬਾਈ, ਪਹਿਲਾ ਟੋਲ ਪਲਾਜ਼ਾ ਪੈ ਗਿਆ।
ਚੱਕ ਚਕਾ ਕੇ ਚਾਚੇ ਦੇ ਛੱਡ ਕੇ।
ਉਹ ਤਾਂ ਪਈ ਹੁੰਦਾ।
ਪਹਿਲਾ ਟੋਲ ਪਲਾਜ਼ਾ ਬਾਈ, ਫਾਸਟੈਗ ਲੱਗਿਆ ਵਾ ਗੱਡੀ ਨੂੰ।
ਚੱਲ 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 ਬਾਈ।
ਲੈ ਬਾਈ, ਫਾਸਟੈਗ ਲੱਗਿਆ ਪਿਆ ਇਹ।
ਬਾਈ ਉਹ ਫਾਸਟ ਹੈ।
ਸਕੈਨ ਹੋ ਜਾਂਦਾ।
ਅੰਕਲ ਪੈਸੇ ਦੇਣੇ ਨਹੀਂ ਤੇ ਹੈਗੇ ਯਾਰ, ਕਿਸਾਨ ਹੈ ਯਾਰ, ਪੈਸੇ ਚਾਹੀਦੇ ਨੇ ਅੰਕਲ।
ਅਸੀਂ ਤਾਂ ਦਿੱਲੀ ਚੱਲਣੇ ਅੱਗੇ ਘੁੰਮ ਕੇ।
ਚੱਲ ਕੋਈ ਨਹੀਂ ਯਾਰ, ਕੁਛ ਹੋਰ ਚੱਲ।
ਲੈ ਕੈਮਰੇ ਨੂੰ ਭੂਤ ਪੈ ਗਿਆ। ਲਓ ਜੀ ਬਾਈ, ਰਸਤੇ 'ਚ ਜਾਂਦੇ ਜਾਂਦੇ ਨੂੰ ਧੁੰਦ ਵੀ ਪੈ ਗਈ।
ਘੱਟ ਹੈ ਇੱਧਰ, ਜ਼ਿਆਦਾ ਹੈ।
ਜਗ੍ਹਾ ਆਪਣੇ ਚਾਹੀਦੀ ਐ ਪੈਣੀ
ਆਪਣੇ ਚਾਹੀਦੀ ਆ ਲੈ ਪੂਰਾ ਮਹੀਨਾ
ਆਮਨੇ ਹੋਊਗੀ, ਉਧਰ ਫੋਨ ਕਰਕੇ ਪੁੱਛਣਾ ਚਾਹੇਗੀ ਯਾਰ।
ਹੋਊਗੀ। ਅੰਕਲ ਸੀਸਾ ਤਾਰ ਦਵਾਂ?
ਇੱਧਰ ਘੱਟ, ਆਪਣੇ ਘੱਟ ਹੈ, ਆਪਣੇ ਘੱਟ।
ਹਾਂਜੀ।
ਸੀਸਾ ਤਾਰ ਦਵਾਂ?
ਹਾਂ, ਸੀਜ਼ਨ ਹੀ ਇੱਧਰ ਦੇਖ।
ਉਹ ਨਹੀਂ ਯਾਰ, ਸਿਆਣਾ ਸਰੀਰ, ਠੰਡ ਲੱਗਦੀ ਆ।
ਹਾਂ,
ਮੈਂ ਤਾਂ ਸੋਚਿਆ
ਸੀਸਾ ਅੰਕਲ ਮਾੜੀ ਜਿਵੇਂ ਥੱਲੇ ਨੂੰ ਨਹੀਂ ਕਰਨ ਦਿੰਦਾ, ਜਿਹੜੇ ਕਿ ਨਾ ਜੇ ਠੰਡ ਮੰਨਦਾ।
ਹਵਾ ਲੱਗਦੀ ਆ ਫਿਰ।
ਹਵਾ ਲੱਗਦੀ ਆ।
ਜਿਹੜੇ ਟਰੈਕਟਰ ਚਲਾ ਕੇ ਲਿਆਉਣਾ ਉਹਨੂੰ ਨਹੀਂ ਲੱਗੂਗੀ ਬਾਹਰਵਾ ਖੁੱਲਾ ਬਖੱਲਾ।
ਉਹ
ਟੋਟਿਆਂ ਦੇ ਬਣਾ ਲਿਓ ਤੁਸੀਂ ਤਾਂ ਉਹ।
ਉਹਨੂੰ ਫਿਰ ਆਏ ਆ ਨਾ, ਉਹ ਹੁੰਦਾ ਵੀ ਤੇ ਕਿਆ ਲੈ ਕੇ ਚੱਲੇ ਆ ਘਰ ਨੂੰ।
ਹੈਂ,
ਅੰਕਲ ਟੈਂਕ ਨੂੰ ਸੀਟੀ ਲਵਾਈ ਐ,
ਲਵਾ ਤੇ ਜੀ ਤੇ ਜਾ ਕੇ ਪਤਾ ਲੱਗੂ।
ਗਵਰਨਮੈਂਟ ਵਾਲਾ ਪੁਰਜਾ ਕੱਢਤਾ ਹੈ, ਗਵਰਨਮੈਂਟ ਵਾਲਾ ਪੁਰਜਾ ਲਾ ਕੇ ਸਿੜਤਾ ਬਾਈ।
ਕੱਢਦਾ ਕਹਿੰਦੇ। ਹਾਂਜੀ।
ਢੋਲਕੀ ਢੋਲਕੀ ਕੱਢਤੀ ਬਾਈ, ਪਰੇ ਰੱਖਤੀ।
ਤੋਰੀ ਕੱਢਤੀ, ਪਰਾਂ ਰੱਖਤੀ ਕੱਟ ਕੇ।
ਰੋਡ ਬਾਈ ਇੱਕ ਨੰਬਰ ਹੈ ਇਹ, ਦੇਖਣ ਨੂੰ ਵੀ ਨਹੀਂ ਮਿਲਦੀ।
ਉਹ ਤਾਂ ਦੇਖਣ ਨੂੰ ਵੀ ਨਹੀਂ ਮਿਲਣੀ ਹੁਣ। ਨਹੀਂ ਮਿਲਣੀ। ਉਹ ਤਾਂ ਕੁਆੜ,
ਇਹਦਾ ਜੱਗੇ ਲੈ ਕੇ ਆਉਣੀ ਘਰ ਨੂੰ।
ਲੈ ਕੇ ਆਉਣੀ।
ਉਹ ਯਾਰ ਗਵਰਨਮੈਂਟ ਦੇ ਪੁਰਜੇ ਕੱਢਣੇ ਨਹੀਂ ਚਾਹੀਦੇ ਹੈਗੇ।
ਉਹ ਤਾਂ ਕੁਆੜ ਚ ਗਈ,
ਹਾਂ
ਨਾ ਨਾ, ਜਿਹੜੇ ਕੰਪਨੀ ਨੇ ਭੇਜੇ ਆ।
ਉਹ ਨਹੀਂ ਰਹਿਣੀ। ਉਹਨਾਂ ਕਹਿਣਾ ਸੀਟੀ ਲੈ ਜਾ, ਢੋਲਕੀ ਲੈ ਜਾਓ।
ਬਾਈ, ਰੋਡ ਹੈਗਾ ਇੱਕ ਨੰਬਰ ਐ ਨਾ ਜਿੱਥੇ ਜਾ ਰਹੇ ਵਾ। ਹੁਣ ਧੁੰਦ ਪੈ ਗਈ, ਥੋੜਾ ਜਿਹਾ ਹੌਲੀ ਜਾਣਾ ਪੈਣਾ। ਗੱਡੀ 100 ਪਰ ਜਾ ਰਹੀ ਸੀ ਆਪਣੀ, ਗੱਡੀ 100 ਪਰ ਜਾ ਰਹੀ ਹੈ ਜੀ।
ਗੱਡੀ 100 ਪਰ ਜਾ ਰਹੀ ਹੈ ਫਿਰ।
ਧੁੰਦ ਜ਼ਿਆਦਾ ਹੈ।
ਧੁੰਦ ਜ਼ਿਆਦਾ ਇੱਧਰ ਹੀ ਆਇਆ ਤਾਂ।
ਧੁੰਦ ਜ਼ਿਆਦਾ ਤਾਂ ਹੀ ਸਫ਼ਰ ਵੱਡ ਹੋਣਾ ਏ। ਟਰੈਕਟਰਾਂ ਵਾ ਤਾਂ ਸਦਾਈ ਹੋ ਜਾਂਦੇ, ਪਿੰਡ ਨਹੀਂ ਆਉਂਦਾ।
ਕਣਕ ਖਾਤਰ ਕੀ ਆ।
ਲਓ ਜੀ ਬਾਈ, ਦੂਆ ਟੋਲ ਪੈ ਗਿਆ ਰਸਤੇ 'ਚ, ਟੋਲਾਂ ਨੇ ਖਾ ਲਈ ਦੁਨੀਆ, ਨਿਰੇ ਪੈਸੇ। ਅੰਕਲ ਜੀ ਕਿੰਨੇ ਪੈਸੇ ਲੱਗ ਗਏ?
ਬਾਈ ਬਹੁਤ ਪੈਸਾ ਲੱਗਦਾ, ਤਾਂ ਨਜਾਇਜ਼ ਆ ਸਾਲਾ।
ਨਜਾਇਜ਼ ਆ, ਦੇਖ ਲਓ, ਇੱਕ ਰੋਡ ਪਰੇ ਦੋ ਟੋਲ।
105 ਰੁਪਏ ਦਾ।
105 ਰੁਪਏ ਦਾ ਭਾਈ। ਲੈ 105 ਜੀ ਲੀਟਰ ਤੇ ਲੈ ਜਾਂਦਾ, 20 ਕਿਲੋਮੀਟਰ ਗੱਡੀ ਚੱਲ ਜਾਂਦੀ ਹੈ, ਨਿਰੀ ਲੁੱਟ।
ਚੱਲ ਜਾਂਦੇ ਚੱਲ।
ਲੈ ਬਾਈ, ਟੰਡ ਵਾਲੇ ਰੋਡ ਨੂੰ ਪੈਣਾ ਹੁਣ, ਬੰਤਾ ਸਿੰਘ ਚੌਂਕ ਆਉਣਾ, ਉਹਦੇ ਥੱਲੇ ਨੂੰ ਘੁੰਮ ਕੇ ਜਾਣਾ ਹੈ।
In 500 meters, you will arrive at your destination.
ਰਸਤੇ ਮਾ ਤੇ ਪਾਟ ਗਿਆ road, Pathankot ਵਾਲਾ ਰੋਡ ਬਾਈ, ਐਰੋ ਵੱਜਦੀ ਉਹ। ਤੇ ਇੱਧਰ ਮੈਪ ਨੇ ਵੀ ਦੱਸਤਾ ਸਾਨੂੰ।
Head northwest on National Highway 3. Continue on National Highway 3 for 800 meters.
ਆ ਜਲੰਧਰ ਸ਼ਹਿਰ ਨੂੰ ਜਾਂਦਾ।
ਕਿਹੜਾ?
ਜੱਗੇ ਆਹੀ ਸੰਤਾ ਸਿੰਘ, ਬੰਤਾ ਸਿੰਘ
ਅੱਛਾ ਹੈ, ਜਿਹੜੇ ਕੱਪੜੇ ਕੁਪੜੇ ਮਿਲਦੇ ਇੱਥੇ।
ਬਾਈ, ਇਹ ਰੋਡ ਟਾਂਡੇ ਨੂੰ ਹੋ ਕੇ ਲੰਘਦਾ ਏ, ਵਧੀਆ ਰੋਡ ਹੈ
ਨਹੀਂ, ਜਿਹੜਾ ਆ ਜਲੰਧਰ ਨੂੰ ਗਿਆ।
ਇਹ। ਤੇ ਗਾਹਾਂ ਨੂੰ ਵੀ ਰੋਡ ਜਾਂਦਾ ਏ, ਉਹ ਥੋੜਾ ਜਿਹਾ ਦੂਰ ਪੈ ਜਾਂਦਾ ਏ।
ਆ ਜਲੰਧਰ ਸ਼ਹਿਰ ਨੂੰ ਗਿਆ। ਇਹ ਮੇਨ ਬਾਜ਼ਾਰ ਆ ਜਲੰਧਰ ਦਾ।
ਰੋਡ ਐਨ ਫਿੱਟ ਐ ਨਾ ਟੁੱਟਿਆ ਪਿਆ ਏ।
ਆ ਬਾਈਪਾਸ ਆ ਜਲੰਧਰ ਦਾ ਸਿੱਧਾ।
ਜੱਗੇ ਜਿਹੜਾ ਪਿਛਲਾ ਰੋਡ ਤਾਂ ਉਹ ਕਿੱਥੇ ਲੰਘਦਾ,
ਕਿਹੜਾ
ਜਿਹੜਾ ਬਾਈ ਕਹਿੰਦਾ ਤਾਂ ਆਪਾਂ ਨਾ?
ਆ ਜਾਂਦਾ ਜਲੰਧਰ ਨੂੰ?
ਆ ਤਾਂ ਜਲੰਧਰ ਨੂੰ ਜਾਂਦਾ, ਜਿਹੜਾ ਪਿਛਲਾ ਰੋਡ ਤਾਂ ਜਿਹੜਾ ਵਿੱਚ ਨੂੰ ਜਾਇਆ ਕਰਦੇ ਤੇ ਇੱਕ ਆਪਾਂ
ਹਾਂ, ਪਿਛਲਾ ਕਿਹੜਾ? ਉਹ ਤਾਂ ਉੱਥੇ ਗਿਆ ਬਲਾਚੌਰ ਤੇ।
ਬਲਾਚੌਰ ਤੇ ਜਾਂਦਾ ਨਾ, ਉਹ ਰੋਡ ਨੇ ਪਾ ਗਏ। ਦੇ ਦੇ ਯਾਰ 5-10 ਰੁਪਏ ਨੂੰ ਵਿਚਾਰੇ ਨੂੰ ਹੈਗੇ।
ਨਹੀਂ ਯਾਰ,
ਹੁਣ ਤਾਂ ਫੇਰ ਹੀ ਜਾਂਦੇ
ਲਓ ਭਾਈ, ਆ ਕੱਟ ਮੁੜਨ ਲੱਗੇ ਆ।
ਆਪਾਂ ਵਰਗੇ ਥੋੜਾ ਪੈਕ ਕੀਤੀ ਜਾਏ ਲੋਕ।
ਨਹੀਂ, ਮੈਂ ਉਹ ਵੀ ਪੜਿਆ ਕਿਤਾਬ ਵਿੱਚ ਵੀ ਉਹ ਹੁੰਦਾ ਜਿਹੜਾ ਜਿੱਕਣ ਆਪਾਂ ਨੂੰ ਕੁਦਰਤੀ ਦੇ ਲਾ ਚੌਂਕ ਦੇ ਵਿੱਚ ਮਿਲਿਆ।
ਆ ਲਿਖਿਆ ਵਾ ਬੰਤਾ ਸਿੰਘ ਬਾਈ ਚੌਂਕ ਉੱਪਰ।
ਆਹ ਆਪਾਂ ਨੂੰ ਕਿਹਾ ਨਹੀਂ, ਇਹ ਤਾਂ ਬਹੁਤ ਉਹ ਹੈ।
ਹਾਂ,
ਲਓ ਜੀ ਬਾਈ, ਟਾਂਡੇ ਵਾਲੇ ਰੋਡ 'ਤੇ ਪਹੁੰਚੇ ਵੇ, ਬਸ 10 ਕਿਲੋਮੀਟਰ ਹੈਗਾ ਟਾਂਡਾ। ਅੰਕਲ, ਚਾਹ ਮਿਲ ਗਈ?
ਚਾਹ ਪੀਣੀ ਹੈ ਜੀ ਹੁਣ।
ਮਿਲੀ ਨਹੀਂ ਹੈਗੀ?
ਉਹ ਉੱਥੇ ਪੀਂਦੇ ਢਾਬੇ ਪਰ।
ਢਾਬੇ 'ਤੇ।
ਚਾਹ ਬਾਈ ਬੰਦਿਆਂ ਨੂੰ ਮਿਲੀ ਨਹੀਂ ਹੈਗੀ, 5-6 ਵਾਰ ਇਹਨਾਂ ਨੇ ਗੇ ਲਿਆ। ਜੱਗਾ ਵੀ ਬੜਾ ਹਰਾਮੀ ਆ, ਡੋਲੀ ਖਾਲੀ ਲਿਆ ਵੀ ਤੂੰ ਚਾਹ ਬਣਾ ਲਿਆ ਘਰ ਤੇ ਮੂਹਰੇ, ਡੋਲੀ ਮੂਹਰੇ ਰੱਖੀ ਵੀ ਹੈ।
ਆਹ ਦੇਖੋ, ਸਹੀ ਗੱਲ ਹੈ ਬਾਈ, ਖਾਲੀ ਡੋਲੀ ਰੱਖ ਲਈ।
ਡੋਲੀ ਵੀ ਦਿਖਾਤੀ।
ਐ ਨਾ ਗਿਆ ਅੰਕਲ, ਚਾਹ ਬਣਾ ਲਿਆ ਉਹਦੇ ਵਿੱਚ।
ਹਾਂ, ਰੱਖ ਲੈਂਦੇ।
ਇਹ ਤਾਂ ਆਹ ਹੁਣ ਕਿਤੇ ਗਰਮ ਰਹਿੰਦੀ।
ਲੈ ਹੋਰ ਕੀ ਆ, ਗਰਮ ਕਰਾ ਲੈਣੀ ਸੀ ਅਸੀਂ ਡੋਲੀ।
ਹਾਂ ਹਾਂ,
ਪਤਾ ਨਹੀਂ ਕਿਆ ਕਾਹਦੇ ਵਾਸਤੇ ਲੈ ਕੇ ਚੱਲੇ ਜੱਗੇ ਬੌਸ ਨੂੰ।
ਇਹ ਤਾਂ ਕੋਈ ਗਿਫਟ ਹੈ ਲੱਗਦਾ ਇਹਦੇ ਵਿੱਚ ਬੌਸ ਵਾਸਤੇ।
ਵੀ ਵਜਨ ਜ਼ਿਆਦਾ ਦਊਗੀ ਦੁੱਧ
ਮੈਂ ਕਹਿੰਦਾ ਨਹੀਂ,
ਉਹ ਰਾਤ ਲੈ ਕੇ ਚੱਲੇ ਰਾਤ।
ਦੁੱਧ ਦਾ ਵਜਨ ਜ਼ਿਆਦਾ ਦਊਗੀ।
ਡੋਲੀ ਨੂੰ ਟਰਬੋ ਲਵਾ ਕੇ ਲਿਆਉਣੀ ਵੀ ਗੈਸ ਛੇਤੀ ਜੋ ਜੇ ਕਰੇ।
ਇਹ ਵੀ ਟਰਬੋ ਕਰਾ ਲੈਣੀ ਹੈ, ਸੈਟਿੰਗ ਕਰਾਉਣੀ ਇਹਦੀ।
ਇਹ ਵੀ ਟਰਬੋ ਐਡਵਾਂਸ ਕਰਾਉਣੀ ਡੋਲੀ। ਲੈ ਭਾਈ, ਤੀਆ ਟੋਲ ਆ ਗਿਆ। ਟੋਲਾ ਨੇ ਖਾ ਲਏ ਬਾਈ, ਤੀਆ ਟੋਲ ਆ ਗਿਆ ਦੇਖੋ।
ਇਹਦੀ ਸਰਕਾਰ ਬਣਾਤੀ ਹੈ punjab ਦੇ ਵਿੱਚ ਜਿਹੜੀ ਟੂਲ ਟੈਕਸ ਖਤਮ ਕਰ ਦੂ।
ਉਹੀ ਤਾਂ ਹੈ, ਜਾਂ ਗੱਡੀ ਲੰਦੇ ਆ, ਸਭ ਕੁਝ ਦੰਦੇ ਆ, ਟੈਕਸ ਕੱਟ ਹੁੰਦੇ ਆ ਟੋਲ ਖਾਨੇ। ਚੱਲ ਮੇਰੇ ਭਾਈ, ਕਿੰਨਾ ਕੱਟ ਹੋਇਆ?
ਇਹ ਵੀ 100 ਤੇ ਉੱਪਰ ਵਾਲਾ ਹੀ ਹੈ ਸਾਰੇ, 100 ਤੇ ਜਿਹੜੇ ਮੋਟੇ ਜੀ ਮੋਟੇ, 100 ਤੇ ਉੱਪਰ ਵਾਲੇ ਸਾਰੇ ਹੀ, 50 ਵਾਲਾ ਕੋਈ ਨਹੀਂ ਰਿਹਾ ਹੁਣ।
100 ਤੇ ਉੱਪਰ ਵਾਲੀ ਹੈ। ਸਾਰੇ ਬਾਈ ਮੋਟੇ ਟੀਕੇ ਹੀ ਲਾਉਂਦੇ ਆ, 100 ਤੇ ਉੱਪਰ ਹੀ ਚੱਲਦਾ ਇਧਰਲੀ ਸਾਈਡ ਤਾਂ। 50 ਪਜੂ ਵਾਲਾ ਕੁਛ ਨਹੀਂ ਹੈਗਾ। 50 ਵਾਲਾ ਜੱਗਾ ਹੀ ਟੀਕਾ ਲਾਉਂਦਾ ਏ।
ਮੈਂ ਇੰਨੇ ਪੈਸੇ ਵੀ ਕਿਆ ਕਰਦੇ ਹੋਣੇ ਆ ਮੈਨੇ ਇਹ?
ਹਾਂ,
ਇਹ ਕਰੋੜਾਂ ਚ।
ਇਹ ਤਾਂ ਕਰੋੜਾਂ ਰੁਪਈਆ ਰੋਜ਼।
ਉਹ ਅੰਕਲ ਇਹਨਾਂ ਨੂੰ ਪਤਾ ਨਹੀਂ, ਪੈਸਾ ਬੈਂਕਾਂ 'ਚ ਪਿਆ, ਬਸ ਐਂ ਪਤਾ ਵੀ ਇੰਨੇ ਐ।
ਅੱਛਾ,
ਫੋਨ 'ਚ ਦੇਖ ਸਕਦੇ, ਇਹਨਾਂ ਨੇ ਲਾਈਵ ਨਹੀਂ ਦੇਖਿਆ ਵੀ ਸਾਡੇ ਕੋਲ ਇੰਨਾ ਪੈਸਾ ਹੈ। ਫੋਨ 'ਚ ਦੇਖ ਲੈਂਦੇ, ਇੰਨੀਆਂ ਜ਼ੀਰੋਆਂ ਵੱਧ ਗਏ, ਇੰਨੇ ਹੋ ਗਏ। ਲੈ ਭਾਈ, ਮੋੜ ਤਾਂ ਟਾਂਡੇ ਵਾਲੀ ਸਾਈਡ ਨੂੰ, ਇਹ ਤਾਂ ਰੋਡ ਪਰੇ ਲਿਖਿਆ ਪਿਆ ਏ।
ਆ ਰੋਡ
ਥੋੜੀ ਜਿਹੀ ਗਾਹਾਂ ਜਾ ਕੇ ਬਾਈ ਖੱਬੇ ਹੱਥ ਮੋੜ ਦੇਣਾ, ਪਾਰ ਆ ਫੇ ਕੰਮ। ਜੱਗੇ ਬੌਸ ਕੱਲ ਨੂੰ ਸਿੱਧਾ।
ਜਾ ਕੇ ਵਿੱਚ ਜਾ ਕੇ ਲੱਗ
ਪਹਿਲਾ ਕੱਟ ਛੱਡ ਕੇ ਦੂਏ ਨੂੰ ਮੋੜ ਦੇਣਾ ਬਾਈ। ਆ ਪੁਲ ਥੱਲੇ ਨਿਕਲਦਾ ਏ, ਤੁਹਾਨੂੰ ਦਿਖਾਉਂਦੇ ਕਿੱਥੇ ਕੁ ਨੂੰ ਮੋੜਦੇ ਆ ਬਾਈ। ਇੱਥੇ ਥੋੜਾ ਜਿਹਾ ਰੋਡ ਟੁੱਟਿਆ ਪਿਆ ਜਾਂਦਾ ਏ।
ਟਾਂਡੇ ਤੇ ਵੀ 70 ਕਿਲੋਮੀਟਰ 60 ਉਹਦੇ ਤੇ ਵੀ
ਉਰੇ ਤੇ ਨਹੀਂ, ਉਰੇ ਤੇ ਇੰਨਾ ਨਹੀਂ ਹੈਗਾ ਜੱਗੇ।
ਹੈਗਾ।
ਉਹ ਨਹੀਂ ਹੈਗਾ ਭਰਾਵਾ, ਤੈਨੂੰ ਮੈਂ ਦਿਖਾ ਦਿੰਦਾ ਉਰੇ ਤੇ ਕਿੰਨਾ ਹੈਗਾ। ਉਰੇ ਤੇ ਤਾਂ ਥੋੜਾ ਹੀ ਹੈ। ਦਿਖਾਵਾ ਨੈਟ ਲਾ ਕੇ ਹੁਣ ਕਿੰਨਾ?
40 50 ਦਾ ਹੈਗਾ ਯਾਰ।
ਲੈ, ਇੰਨਾ ਵੀ ਨਹੀਂ ਹੈਗਾ, ਦਰਿਆ ਵੀ ਹੈ।
ਉਹ ਦਰਿਆ ਕਿਤੇ ਉਰੇ ਆਉਣਾ ਉਹ।
ਬਸ ਦਰਿਆ ਆ ਗਿਆ ਬਾਅਦ ਬੌਸ ਆ ਗਿਆ ਬਸ। ਧੁੰਦ ਨੇ ਰੋਕ ਲਿਆ ਆਪਾਂ ਨੂੰ।
ਇੱਥੇ ਮੋੜ ਜੇ ਪਰ ਥੋੜਾ ਜਿਹਾ ਉਹ ਹੈ।
ਨਹੀਂ, ਧੁੰਦ ਨੇ ਰੋਕ ਲਿਆ ਆਪਾਂ ਰਸਤੇ ਨਹੀਂ, ਆਪਾਂ ਨੇੜੇ ਲੱਗਣਾ ਤਾਂ ਹੋਰ ਹਨਾ।
ਧੁੰਦ ਨੇ ਸਾਡਾ ਬਈ ਅੱਧਾ ਘੰਟਾ ਖਰਾਬ ਕਰਤਾ, ਅੱਧਾ ਘੰਟਾ।
ਧੁੰਦ ਨੇ ਰੋਕ ਲਿਆ, ਅੱਧਾ ਘੰਟਾ ਧੁੰਦ ਨੇ ਖਰਾਬ ਕਰਤਾ।
ਜੱਗੇ ਆਪਾਂ ਨੂੰ ਕਿਹਨੇ ਦੱਸਿਆ ਤਾਂ ਵੀ ਜੱਗੇ
ਟਾਂਡੇ
ਜਿਹੜੇ ਹਿਸਾਬ ਨਾਲ, ਹਾਂ,
ਚਲੇ ਜਾਓ?
ਕੋ ਧੁੱਪ ਮਿਲੀ ਸਾਨੂੰ ਬਾਈ।
ਜਿਹੜੇ ਹਿਸਾਬ ਨਾਲ ਆਪਣੀ ਸਪੀਡ ਬਣੀ ਵੀ ਤੀ, ਉਸ ਹਿਸਾਬ ਨਾਲ ਹੁਣ ਆਪਾਂ ਬਹੁਤ ਹੀ ਵਰਕਸ਼ਾਪ ਨੂੰ ਹੋ ਗਏ।
ਲੈ ਬਾਈ, ਆ ਦੂਏ ਕੱਟ ਮਾ ਮੁੜ ਜਾਣਾ ਕਿ ਪੁਲ ਦੇ ਜਿਹੜਾ ਪਹਿਲਾ ਛੱਡ ਕੇ ਦੂਏ ਨੂੰ।
ਕਮੈਂਟ ਆਇਆ ਵੀਡੀਓ 'ਚ, ਕਮੈਂਟ ਆਇਆ ਤਾਂ ਬਾਈ ਦੇ ਨਾਂ ਦਾ। ਜਦ ਅਸੀਂ ਸਰਚ ਮਾਰੀ ਪਹੁੰਚ ਗਏ, ਨਾ ਪੁੱਛਿਆ ਨਾ ਕਰਿਆ।
ਲੈ ਬਾਈ, ਆ ਰੋਡ ਸਿੱਧਾ ਜੱਗੇ ਬੌਸ ਨੂੰ ਜਾਂਦਾ, ਕਿਤੇ ਨਹੀਂ ਮੁੜਨਾ।
ਪਹਿਲੀ ਪਹਿਲੀ ਵਾਰ ਆਏ ਤੇ ਜਦ ਆਪਾਂ, ਜਦ ਵੀ ਠੰਡ ਦੀ ਆ ਨਾ।
ਜੱਗੇ ਸਿੱਧਾ ਹੀ ਜਾਂਦਾ ਨਾ ਇਹ।
ਹਾਂ,
ਸਾਹਮਣੇ ਲੱਗਾ
ਉਹ ਸਾਹਮਣੇ ਆ ਬਾਈ, ਦੇਖੋ ਇਹਦੇ ਸਾਹਮਣੇ ਨੂੰ ਮੁੜਦੇ ਆ। ਆਹ ਸਾਈਡ ਨੂੰ ਇੱਧਰ ਨਹੀਂ ਜਾਣਾ।
ਫੋਨ ਕਰਕੇ ਆਏ ਹੋਣੇ ਤਾਂ ਜੱਗੇ ਨੂੰ ਨਾ ਸੀ।
ਹਾਂ, ਫੋਨ ਕਰਕੇ ਆਏ ਤੇ ਲੱਗੇ ਜਿਹਨੇ ਭੇਜੀ ਉਹਨੇ।
ਆਹ ਦੇਖੋ ਬਾਈ, ਬੋਰਡ ਵੀ ਲੱਗਿਆ ਹੋਇਆ ਗੁਰਦਾਸਪੁਰ।
ਪਹਿਲਾਂ ਉਹ ਵੀ ਡਰਦਾ ਤਾਂ ਇਹ ਵੀ ਕਹਿੰਦੇ ਐਡਾ ਮਸ਼ਹੂਰ ਆ, ਪਾਪੇ ਪੈਸੇ ਨੂੰ ਪੁੱਛ ਲੈ।
ਲੈ ਭਾਈ,
ਮੈਂ ਕਿਹਾ ਚੱਲ ਮਾੜਾ ਜਿਹਾ ਪੁੱਛ ਵੀ ਲੈ ਯਾਰ, ਆਪਾਂ ਉਹੀ ਕਿਤੇ ਉਹੀ ਮੰਗ ਲਵੇ 1.5 ਲੱਖ ਰੁਪਈਆ ਲੱਗੂਗਾ।
ਉਹ ਰੋਡ ਨੂੰ ਜਾਣਾ ਬਾਈ, ਸਾਹਮਣੇ ਵੀ ਲਿਖਿਆ ਹੋਇਆ ਹੈ। ਉਹ ਚੱਕੋ ਜੀ,
ਚੱਲ ਇਹਦੇ ਨਾਲ ਗੱਲ ਹੋਈ, ਕਹਿੰਦਾ ਕੋਈ
ਹਜ਼ਾਰ ਨਾ ਮੈਂ ਦੇਖਿਆ ਬਾਈ ਇੱਧਰ ਫਰੂਟ ਵਾਲਾ ਹੈ ਜੱਗੇ, ਪਹਿਲਾਂ ਨਹੀਂ ਕਦੇ ਦੇਖਿਆ ਹੈਗਾ।
ਅੱਧਾ ਸਭ ਬਹੁਤ ਤਕੜਾ ਬਾਜ਼ਾਰ ਆ।
ਆ ਦੇਖੋ ਇੱਧਰ ਵੀ ਲੱਗੀਆਂ ਵੇ ਰੇਹੜੀਆਂ ਜਿਹੀਆਂ, ਪਤਾ ਨਹੀਂ ਕਿਆ ਚੱਕਰ ਹੈ, ਇਹ ਕੋਈ ਤਿਉਹਾਰ ਤੂਰ ਹੋਣਾ ਜਾਂ ਇਹਨਾਂ ਦਾ।
ਉਹ ਨਹੀਂ, ਫਰੂਟ ਬਾਜ਼ਾਰ ਆ ਇਹ।
ਆ ਕੱਪ
ਬੂਟ ਬਗੈਰ
ਲੈ ਅੱਗੇ ਤਾਂ ਹੈ ਨਹੀਂ ਤੇ ਇਹ।
ਬਾਜ਼ਾਰ ਅੱਗੇ ਨਹੀਂ ਦਿਖਿਆ, ਟੋਕਰੀਆਂ ਟੋਕਰੇ ਹੁਣ ਆਏ ਆ ਇਹ।
ਹੁਣ ਆਏ ਇਹ ਸਿਸਟਮ।
ਜਾ ਜਾ ਭਾਈ ਚੱਲ।
ਅੱਗੇ ਹਨੇਰੇ ਹਨੇਰੇ ਆਉਂਦੇ ਤਾਂ ਕਰਕੇ ਦਿਖਦੇ ਨਾ ਸੀ।
ਕਿਤੇ ਮੇਲਾ ਹੀ ਤਾਂ ਨਹੀਂ ਕੋਈ ਉਹਦਾ।
ਹਾਂ, ਅਸੀਂ ਆਉਂਦੇ ਸਾਜਰੇ ਤੇ ਬਾਈ ਪਤਾ ਨਹੀਂ ਤਾਂ ਦਿਖਦਾ ਨਹੀਂ ਤਾਂ ਹੈਗਾ।
ਇਹ ਚਾਹ ਨਹੀਂ ਪੀਣੀ ਬਾਬਾ, ਬੂਟ ਪਾਏ ਵੇ ਆ।
ਲਓ ਜੀ ਬਾਈ, ਇੱਧਰ ਗੁਰੂ ਘਰ ਆ ਗਿਆ, ਬਹੁਤ ਤਕੜਾ ਗੁਰੂ ਘਰ ਆ ਬਾਈ। ਦੇਖੋ ਬਾਈ ਕਿਆ, ਹਾਂ ਹਾਂ, ਜਿਹੜਾ ਆਪਣੇ ਟਿੱਬੀ ਸਾਹਿਬ ਗੁਰਦੁਆਰਾ ਹੈ, ਉਹ ਦਰਿਆ ਪਰ ਹੈ, ਇਹ ਸੂਏ ਪਰ ਹੈ। ਵਾਹਿਗੁਰੂ ਬਰਕਤ ਹੈ। ਲੈ ਭਾਈ ਸਿੱਧਾ ਖਿੱਚਿਆ ਪਿਆ ਅਸੀਂ, ਹੁਣ ਰਹਿ ਗਿਆ 20 ਕਿਲੋਮੀਟਰ। ਲਓ ਜੀ ਬਾਈ, ਦਰਿਆ ਪਰ ਪਹੁੰਚ ਗਏ।
ਹਿਮਾਚਲ ਵਾਲਾ ਕੱਢ
ਗੱਡੀ ਮਾ ਤੇ ਘੱਟ ਦੇਖਦਾ ਇਹ, ਟਰੈਕਟਰ ਵਾਤੇ ਜ਼ਿਆਦਾ ਦਿਖਦਾ ਹੈ।
ਸਾਡਾ ਤਾਂ ਇੱਧਰ ਨੂੰ ਬਾਏ ਬਹੁਤ ਰਹਿਣ ਲੱਗ ਗਿਆ, ਕੋਈ ਚੀਜ਼ ਵਿਕਦੀ ਉਹ ਵੀ ਇੱਧਰ, ਵੇਟ ਵੀ ਇੱਧਰ, ਟਰੈਕਟਰ ਵੀ ਇੱਧਰ, ਸੀਟੀ ਵੀ ਇੱਧਰ ਲੱਗਦੀ ਆ। ਹੁਣ ਇਹਨੇ ਫੇਰ ਕੋਈ ਲਿਆ ਕੇ ਫੇਰ ਕਹਿੰਦਾ ਪਾਪੇ ਚੱਲ ਫੇਰ ਕਰਾ ਲਿਆਈਏ।
ਟਰਾਲਾ ਵੀ ਖਬਰ ਇੱਧਰ ਦੀ ਲੈ ਕੇ ਜਾਣਾ।
ਹਾਂ
ਆਹ ਸਾਈਡ ਕਈ ਗੇੜੇ ਵੱਜ ਲਏ ਬਾਈ।
ਹੁਣ ਤਾਂ ਬਹੁਤ ਬੁਲਾਉਣਾ ਘਰ।
ਲਓ ਜੀ ਬਾਈ, ਪਹੁੰਚ ਗਏ ਦੁਕਾਨ ਪਰ। ਤੇ ਆਹ ਖੜਾ ਟਰੈਕਟਰ ਜੱਗੇ ਵਾਲਾ, ਉਹ ਲਾਤੀ ਗੱਡੀ ਉਧਰ, ਦੂਆ Johndeere ਖੜਾ ਹੈ ਬਾਈ। ਦੇਖਿਆ ਤੇਰੇ ਵਾਲੀ ਹੈ, ਸ਼ੋ ਸ਼ੂ ਚੱਕ ਕੇ ਦੇਖ ਲਾ, ਉਹੀ ਹੈ।
ਬਾਈ ਤਾਂ ਅੰਦਰ।
ਸਾਡੇ ਰਿਸ਼ਤੇਦਾਰ ਬੜੀ ਛੇਤੀ ਪਹੁੰਚ ਗਏ ਬਾਈ, ਬਹੁਤ ਸਾਜਰੇ ਤੁਰੇ ਹੋਣੇ ਜੀ।
ਹਾਂ, ਅਸੀਂ ਤੁਰ ਪਏ 3 ਵਜੇ।
ਆ ਜਾਓ ਫਿਰ ਝੂਟਾ ਦੇਖੀਏ।
ਚੰਗਾ ਲਹੂ ਪੀਂਦਾ ਏ।
ਕੌਣ? ਸਤਿ ਸ਼੍ਰੀ ਅਕਾਲ। ਉਹ ਬਾਈ ਜੱਗੇ ਦਾ ਫੋਨ ਹੀ ਚੱਕ ਲੈ, ਲਹੂ ਪੀਂਦਾ ਹੈ।
ਮੈਂ ਚੰਗਾ ਬਹੁਤ ਲਹੂ ਪੀਂਦਾ ਏ ਪੂਰਾ।
ਬੱਲੇ ਬੱਲੇ, ਨੀਲੇ ਘੋੜੇ ਹੀ ਕਰੇ ਪਏ ਅੱਜ। ਲੈ ਭਾਈ ਅੰਕਲ ਆ ਸਾਰੇ ਹੀ ਦੋ ਕਰੇ ਪਏ ਆ।
ਬਾਈ ਦੇਖ ਲੈ ਤੂੰ, ਹੱਦ ਵਾਲੀ ਗੱਲ ਆ, ਇੱਕ ਦੋ ਜੁੜਾਏ।
ਮੈਂ ਮਿਲ ਕੇ ਆਇਆ ਇੱਧਰ।
ਨਹੀਂ ਤੰਗ ਹੀ ਇਹ ਰਹਿਮਤ ਹੈ। ਅਮਨ ਵੀਰ, ਸਤਿ ਸ਼੍ਰੀ ਅਕਾਲ, ਆਜੋ ਆਜੋ।
ਖੁੱਡੇ 'ਚ ਵੜ ਗਏ ਜੀ।
ਸਭ ਤੋਂ ਪਹਿਲਾਂ ਜਿਹੜੀ ਮੇਨ ਗੱਲ ਪਤਾ ਕੀ ਆ?
ਹਾਂਜੀ।
ਕਿ ਜੱਗੇ ਵੀਰ ਕੋ ਫੋਨ ਜਿਹੜਾ ਨਾ ਤੁਸੀਂ ਰਾਤ ਨੂੰ 6 ਵਜੇ ਲੈ ਲਿਆ ਕਰਨਾ, ਸਵੇਰੇ 8 ਵਜੇ ਦਿਆ ਕਰਨਾ।
ਹਾਂਜੀ। ਤੰਗ ਕਰਦਾ ਜੀ।
ਇਹ ਰੋਟੀ ਵੀ ਨਹੀਂ ਖਾ ਦਿੰਦਾ ਜੇ।
ਆਪਣੇ ਹਸਪਤਾਲ ਖੋਲਿਆ ਜੀ ਹੈਂ। ਉਹ ਯਾਰ
ਕੋਈ ਗੱਲ ਨਹੀਂ, ਇਹ ਫਿਰ ਤੁਹਾਨੂੰ ਪਤਾ ਹੀ ਆ।
ਬੂਟ ਹੈਗੇ ਠੀਕ ਹੈ ਜੀ।
ਬੂਟਾਂ ਨੂੰ ਕੁਛ ਨਹੀਂ ਹੋਣਾ।
ਹਾਂ ਲੈ ਭਾਈ, ਹੋ ਗਿਆ ਉਧਰ ਦਰਸ਼ਨ।
ਆਓ ਸਰ ਜੀ, ਬੈਠੋ, ਆਜੋ। ਕੁਰਸੀਆਂ ਖੋਲ ਪੁੱਤ।
ਲਓ ਜੀ ਬਾਈ, ਸਾਹਮਣੇ ਦੁਕਾਨ ਹੈ ਦੇਖੋ ਬਾਈ ਦੀ। ਦੁਕਾਨ ਦੇ ਸਾਹਮਣੇ ਹੀ ਆ ਸਾਡਾ ਬਾਈ ਆ ਸੂਆ ਜਿਹਾ ਪੈ ਜਾਂਦਾ ਹੈ। ਇਸ ਟਾਈਮ ਖਾਲੀ ਇਹ। ਉਦਾਨਵਾਲ ਪਿੰਡ 'ਚ ਪੈ ਜਾਂਦੀ ਬਾਈ। ਸਾਹਮਣੇ ਉਦਾਨਵਾਲ ਦਾ ਬੋਰਡ ਲੱਗਿਆ ਪਿਆ ਹੈ, ਬਟਾਲਾ ਰੋਡ ਪਰ। ਗੱਡੀ ਖੜੀ ਇੱਧਰ ਬਾਈ ਦੀ ਤੇ ਟਰੈਕਟਰ ਖੜੇ ਆਪਣੇ ਵਾਲੇ ਸਾਰੇ ਹੀ ਬਾਈ ਦੇਖੋ।